ਸਾਲ ਦੇ ਕਰੀਬ ਹੈ ਤੇ ਇੱਕ ਨੌਜਵਾਨ ਬਾਲਗ ਹੈ ਜੋ ਪੰਜਾਬ ਦੀ ਨੌਜਵਾਨ ਪੀੜ੍ਹੀ, ਜਿਨ੍ਹਾਂ ਦੇ 17-18 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਹੱਥਾਂ ਦੇ ਵਿੱਚ ਕਲਮ ਅਤੇ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ ਤਾਂ ਜੋ ਇਹ ਪੜ੍ਹ ਲਿਖ ਕੇ ਆਪਣਾ ਚੰਗਾ ਭਵਿੱਖ ਬਣਾ ਸਕਣ, ਪਰ ਇਹਨਾਂ ਨਾਬਾਲਿਗ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਨੇ। ਮਾਮਲਾ ਨਾਭਾ ਦੇ ਰਹਿਣ ਵਾਲੇ 28 ਸਾਲ ਦੇ ਗੁਰਪ੍ਰੀਤ ਸਿੰਘ ਨਾਮ ਦੇ ਨੌਜਵਾਨ ਦੇ ਕਤਲ ਦਾ ਹੈ। ਬੀਤੀ ਲੋਹੜੀ ਵਾਲੀ ਰਾਤ ਨੂੰ ਪੰਜ ਨੌਜਵਾਨਾਂ ਨੇ ਗੁਰਪ੍ਰੀਤ ਸਿੰਘ, ਜਿਸ ਦੀ ਉਮਰ 28 ਸਾਲ ਸੀ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਨੌਜਵਾਨ ਦੇ ਉੱਤੇ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮਾਰ ਮੁਕਾਇਆ ਸੀ। ਤਾਂ ਦੱਸਿਆ ਜਾ ਰਿਹਾ ਸੀ ਕਿ ਗੁਰਪ੍ਰੀਤ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਨਾਭਾ police ਨੇ ਹੁਣ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਚਾਰ ਨੌਜਵਾਨ ਨਾਬਾਲਿਗ ਨੇ, ਜਿਨ੍ਹਾਂ ਦੀ ਉਮਰ ਮਹਿਜ 17 ਸਾਲ ਦੇ ਕਰੀਬ ਹੈ ਤੇ ਇੱਕ ਨੌਜਵਾਨ ਬਾਲਗ ਹੈ ਜਿਸ ਦੀ ਉਮਰ 30 ਸਾਲ ਹੈ। ਇਹਨਾਂ ਨੌਜਵਾਨਾਂ ਤੋਂ ਕਤਲ ਸਮੇਂ ਵਰਤੇ ਗਏ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
ਲੋਹੜੀ ਵਾਲੇ ਦਿਨ ਰਾਤ 11:30 ਕੁ ਵਜੇ ਦੀ ਟਾਈਮ ਸੀਗਾ ਅਤੇ ਉਦੋਂ ਬੌੜਾਂ ਗੇਟ ਢਾਬਾ ਇੱਕ, ਉੱਥੇ ਇਹ ਮੁੰਡੇ ਸਿਗਰਟ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਮੁੰਡਾ ਵਗੈਰਾ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਅਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਨੰਨੀ ਨੰਨੀ ਕਰਕੇ ਸੌਰਵ ਮੁੰਡਾ, ਅਤੇ ਉਹਨੇ ਇਹ ਗੁਰਪ੍ਰੀਤ ਆ ਮੁੰਡਾ ਅਤੇ ਉਹਦੇ ਕਿਰਚ ਮਾਰੀ ਸੀਗੀ ਅਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ death ਹੋ ਗਈ ਸੀ।
ਮਾਮਲਾ ਕਿੰਨਾ ਕੁ ਵਧੀਆ ਜਿਹੜਾ ਹੈਗਾ ਕਿ ਕਾਫੀ ਉੱਤੇ ਚੱਲਦੀ।
ਇਹਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਸੀਗੀ, ਦੋਨਾਂ ਦੀ ਆਪਸ 'ਚ ਤਕਰਾਰਬਾਜ਼ੀ ਤੋਂ ਹੋਣ ਤੋਂ ਬਾਅਦ ਹੱਥੋਂ ਪਾਈ ਹੋਈ ਸੀ ਉਹ, ਅਤੇ ਉਸ ਦੌਰਾਨ ਇਹ ਮੁੰਡੇ ਦੀ ਨੰਨੀ ਤੇ ਆਪਣੀ ਕਿਰਚ ਪਾਈ ਹੋਈ ਸੀਗੀ, ਲੱਤ ਚਲਾਈ ਹੋਈ ਸੀਗੀ ਅਤੇ ਉਹਨੇ ਇਹਨੇ ਵਾਰ ਕੀਤਾ ਸੀਗਾ ਉਹਤੇ।
ਕਿੰਨੇ ਜਣੇ ਸੀਗੇ ਟੋਟਲ?
ਇਹ ਲੜਕੇ ਜੀ 8-10 ਇਹ ਮੁੰਡੇ ਸੀਗੇ ਨੰਨੀ ਪਾਰਟੀ, ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ, ਉਹ ਤਿੰਨ ਜਣੇ ਸੀਗੇ।
ਕਿੰਨੀ ਕਿੰਨੀ ਉਮਰ ਹੈ ਜਿਹਦੀ
ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, 17.5 ਸਾਲ ਦੇ ਨੇ, ਕੁਛ 17 ਸਾਲ ਦੇ ਨੇ। ਤੇ ਜਿਹੜਾ ਮੇਨ ਮੁੰਡੇ ਨੇ ਜੀ, ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ।
ਉਹਨਾਂ ਦਾ ਕਿੰਨਾ ਰੋਲ ਹੈ?
ਇੱਕ ਦੀ ਉਮਰ?
ਇੱਕ ਮੁੰਡਾ ਪੰਜਵਾਂ ਜੀ ਕਾਕਾ ਰਾਮ, ਉਹਦੀ ਉਮਰ ਹੈਗੀ ਆ 30 ਸਾਲ ਦੀ।
ਉਹਨੂੰ ਪੇਸ਼ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਗੁਰਪ੍ਰੀਤ ਸਿੰਘ, ਗੁਰਪ੍ਰੀਤ ਦੇ ਨਾਲ ਆਏ ਸੀ ਮੁੰਡੇ, ਉਹਨਾਂ ਦਾ?
ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਆਪਸ 'ਚ ਫਰੈਂਡ ਸੀਗੇ। ਉਹ ਉਹਨਾਂ ਦੀ family ਨੂੰ ਵੈਸੇ ਡਾਊਟ ਸੀਗਾ ਵੀ ਇਹ ਨਾਲ ਲਿਜਾ ਕੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ। ਉਹ ਦੋਨੇ ਆਪਸ 'ਚ ਦੋਸਤ ਸੀਗੇ, ਦੋ ਪ੍ਰੀਤ ਫੈਕਟਰੀ 'ਚ ਲੱਗੇ ਹੋਏ ਨੇ ਅਤੇ ਇੱਕ ਮੁੰਡਾ ਨਾਲ ਉੱਥੇ ਕੀ ਆ ਬੈਟਰੀ ਵਾਲਿਆਂ ਦੇ ਲੱਗਿਆ ਹੋਇਆ, ਸਕੂਟਰੀ ਵਾਲਿਆਂ ਦੇ। ਅਤੇ
ਜਿਹੜੀ ਦੋਨੇ ਧਿਰਾਂ ਲੜੀਆਂ, ਉਹਨਾਂ ਦਾ ਆਪਸ 'ਚ ਕੋਈ ਪਹਿਲਾਂ ਕੋਈ?
ਨਹੀਂ, ਪਹਿਲਾਂ ਇਹਨਾਂ ਦਾ ਕੋਈ ਨਹੀਂ ਹੈ, ਸਿਰਫ ਔਰ ਸਿਰਫ ਇੱਕ ਆਪਸ ਦੇ ਵਿੱਚ ਖਹਿਬਾਜ਼ੀ ਹੋਣ ਦਾ ਆਪਣਾ ਮੁੱਦਾ ਬੱਚਿਆ ਸੀ ਇਹਨਾਂ ਦਾ, ਜਦੋਂ ਲੈ ਰਹੀ ਸਿੱਖ ਵਗੈਰਾ, ਉਦੋਂ ਤਕਰਾਰਬਾਜ਼ੀ ਹੋਣ ਕਰਕੇ ਅਚਨਚੇਤ ਲੜਾਈ ਹੋਈ ਹੈ। ਕੋਈ ਪਹਿਲਾਂ ਦਾ ਕੋਈ ਇਹਨਾਂ ਦੀ ਆਪਸ 'ਚ ਕੋਈ ਜਾਣ ਪਛਾਣ ਨਹੀਂ ਸੀ।
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਹਮਲਾ ਜੀ ਕਿਰਚ ਸੀਗੀ ਇਹਦੇ ਕੋਲ, ਮੁੰਡੇ ਕੋਲ, ਇਹ ਕਿਰਚ ਮਾਰੀ ਸੀ ਗੁਰਪ੍ਰੀਤ ਦੇ।
ਇੱਕ
ਉਹਦੀ ਇਹ ਬੱਖੀ 'ਚ ਲੱਗੀ ਸੀਗੀ, ਬੈਕ ਸਾਈਡ 'ਤੇ।
ਤੇ ਇਹਨਾਂ ਨੂੰ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ ਹਾਂ, ਨੰਨੀ ਉਹਨਾਂ ਦੇ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦਰਜ।
ਤੇ ਹੁਣ ਫਰਦਰ ਕੀ ਕਰ ਰਹੇ ਨੇ?
ਇਹਨਾਂ ਦਾ ਜਿਹੜਾ ਤਾਂ ਮੁੰਡਾ ਕਾਕਾ ਰਾਮ ਸੀਗਾ ਜੀ, ਇਹਦਾ ਤਾਂ 2 ਦਿਨ ਦਾ police ਰਿਮਾਂਡ ਲਿੱਤਾ ਸੀ। ਜਿਹੜੇ ਦੂਜੇ ਨੇ ਮੁੰਡੇ, ਉਹ ਜੁਵਨਾਈਲ ਨੇ, ਉਹ ਕੋਰਟ 'ਚ ਪੇਸ਼ ਕਰਨ ਗਏ ਨੇ ਅਸੀਂ ਤੇ ਉਹਨਾਂ ਦਾ ਅੱਗੇ ਫਰਦਰ ਉਹਨਾਂ ਦਾ ਰੀਹੈਬ ਹੁੰਦਾ, ਉੱਥੇ ਛੱਡਿਆ ਜਾਊਗਾ।
ਇਸ ਤੇ ਕਿਹੜੀ ਧਾਰਾ ਤੇ?
ਇਹ 302 ਦੇ ਅੰਦਰ ਹੀ ਉਹਨਾਂ ਦੇ ਪਰਚਾ ਦਿੱਤਾ ਗਿਆ। ਨਹੀਂ, ਪਰਿਵਾਰ ਦਾ ਤਾਂ ਦੇਖੋ ਜੀ, ਬੱਚੇ ਅੱਜ ਕੱਲ੍ਹ ਤਾਂ ਜਿਹੜੇ ਸੋਸ਼ਲ ਮੀਡੀਆ 'ਤੇ ਸੌਂਗਸ ਵਗੈਰਾ ਆ ਰਹੇ ਨੇ, ਬੜੇ ਅਗਰੈਸਿਵ ਨੇਚਰ ਦੇ ਆ ਰਹੇ ਨੇ। ਅੱਜ ਕੱਲ੍ਹ ਡਾਈਟ ਵਗੈਰਾ ਵੀ ਇੱਦਾਂ ਦੀ ਹੋ ਗਈ, ਬੱਚੇ ਅਗਰੈਸਿਵ ਨੇਚਰ ਬਹੁਤ ਹੋ ਗਏ। ਤੇ ਪੇਰੈਂਟਸ ਨੂੰ ਤਾਂ ਮੇਰੀ ਇਹੀ ਇੱਕ ਹਦਾਇਤ ਆ ਵੀ ਇਹਨਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿੱਥੇ ਹੁੰਦੇ ਨੇ, ਕਿੱਥੇ ਜਾਂਦੇ ਨੇ। ਲੇਟ ਨਾਈਟ ਇਹਨਾਂ ਨੂੰ ਘਰੋਂ ਨਾ ਨਿਕਲਣ ਦਿੱਤਾ ਜਾਵੇ ਤਾਂ ਜੋ crime ਦੇ ਵਿੱਚ ਘੱਟ ਤੋਂ ਘੱਟ ਆਪਣਾ ਹੋ ਸਕੇ।
ਪੰਜਾਬ ਦੀ ਨੌਜਵਾਨ ਪੀੜ੍ਹੀ, ਜਿਨ੍ਹਾਂ ਦੀ 17-18 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਹੱਥਾਂ ਦੇ ਵਿੱਚ ਕਲਮ ਅਤੇ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ ਤਾਂ ਜੋ ਇਹ ਪੜ੍ਹ ਲਿਖ ਕੇ ਆਪਣਾ ਚੰਗਾ ਭਵਿੱਖ ਬਣਾ ਸਕਣ, ਪਰ ਇਹਨਾਂ ਨਾਬਾਲਿਗ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਨੇ। ਮਾਮਲਾ ਨਾਭਾ ਦੇ ਰਹਿਣ ਵਾਲੇ 28 ਸਾਲ ਦੇ ਗੁਰਪ੍ਰੀਤ ਸਿੰਘ ਨਾਮ ਦੇ ਨੌਜਵਾਨ ਦੇ ਕਤਲ ਦਾ ਹੈ। ਬੀਤੀ ਲੋਹੜੀ ਵਾਲੀ ਰਾਤ ਨੂੰ ਪੰਜ ਨੌਜਵਾਨਾਂ ਨੇ ਗੁਰਪ੍ਰੀਤ ਸਿੰਘ, ਜਿਸ ਦੀ ਉਮਰ 28 ਸਾਲ ਸੀ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਨੌਜਵਾਨ ਦੇ ਉੱਤੇ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮਾਰ ਮੁਕਾਇਆ ਸੀ। ਤਾਂ ਦੱਸਿਆ ਜਾ ਰਿਹਾ ਸੀ ਕਿ ਗੁਰਪ੍ਰੀਤ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਨਾਭਾ police ਨੇ ਹੁਣ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਚਾਰ ਨੌਜਵਾਨ ਨਾਬਾਲਿਗ ਨੇ, ਜਿਨ੍ਹਾਂ ਦੀ ਉਮਰ ਮਹਿਜ 17 ਸਾਲ ਦੇ ਕਰੀਬ ਹੈ ਤੇ ਇੱਕ ਨੌਜਵਾਨ ਬਾਲਗ ਹੈ ਜਿਸ ਦੀ ਉਮਰ 30 ਸਾਲ ਹੈ। ਇਹਨਾਂ ਨੌਜਵਾਨਾਂ ਤੋਂ ਕਤਲ ਸਮੇਂ ਵਰਤੇ ਗਏ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
ਲੋਹੜੀ ਵਾਲੇ ਦਿਨ ਰਾਤ 11:30 ਕੁ ਵਜੇ ਦੀ ਟਾਈਮ ਸੀਗਾ ਅਤੇ ਉਦੋਂ ਬੌੜਾਂ ਗੇਟ ਢਾਬਾ ਇੱਕ, ਉੱਥੇ ਇਹ ਮੁੰਡੇ ਸਿਪ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਮੋਢਾ ਵਗੈਰਾ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਅਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਨੰਨੀ ਨੰਨੀ ਕਰਕੇ ਸੌਰਵ ਮੁੰਡਾ, ਅਤੇ ਉਹਨੇ ਇਹ ਗੁਰਪ੍ਰੀਤ ਆ ਮੁੰਡਾ, ਅਤੇ ਉਹਦੇ ਕਿਰਚ ਮਾਰੀ ਸੀਗੀ ਅਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ death ਹੋ ਗਈ ਸੀ।
ਤੇ ਮਾਮਲਾ ਕਿੰਨਾ ਕੁ ਵਧੀਆ ਜਿਹੜਾ ਹੈਗਾ ਇੱਥੇ ਕਾਫੀ ਬੱਚੇ ਪਾਈ।
ਇਹਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਸੀਗੀ, ਦੋਨਾਂ ਦੀ ਆਪਸ 'ਚ ਤਕਰਾਰਬਾਜ਼ੀ ਤੋਂ ਹੋਣ ਤੋਂ ਬਾਅਦ ਹੱਥੋਂ ਪਾਈ ਹੋਈ ਸੀ ਉਹ, ਅਤੇ ਉਸ ਦੌਰਾਨ ਇਹ ਮੁੰਡੇ ਦੀ ਨੰਨੀ ਤੇ ਆਪਣੀ ਕਿਰਚ ਪਾਈ ਹੋਈ ਸੀਗੀ, ਲੱਤ 'ਚ ਲਾਈ ਹੋਈ ਸੀਗੀ ਅਤੇ ਉਹਨੇ ਇਹਨੇ ਵਾਰ ਕੀਤਾ ਸੀਗਾ ਉਹਤੇ।
ਕਿੰਨੇ ਜਣੇ ਸੀਗੇ ਟੋਟਲ?
ਇਹ ਲੜਕੇ ਜੀ ਦਾ 8-10 ਇਹ ਮੁੰਡੇ ਸੀਗੇ ਨੰਨੀ ਪਾਰਟੀ, ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ, ਉਹ ਤਿੰਨ ਜਣੇ ਸੀਗੇ।
ਕਿੰਨੀ ਕਿੰਨੀ ਉਮਰ ਹੈ ਜਿਹਦੀ
ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, 17.5 ਸਾਲ ਦੇ ਨੇ, ਕੁਛ 17 ਸਾਲ ਦੇ ਨੇ। ਤੇ ਜਿਹੜਾ ਮੇਨ ਮੁੰਡੇ ਨੇ ਜੀ, ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ।
ਉਹਨਾਂ ਦਾ ਕਿੰਨਾ ਕੁ ਰੋਲ ਹੈ?
ਇੱਕ ਦੀ
ਇੱਕ ਮੁੰਡਾ ਪੰਜਵਾਂ ਜੀ ਕਾਕਾ ਰਾਮ, ਉਹਦੀ ਉਮਰ ਹੈਗੀ ਆ 30 ਸਾਲ ਦੀ।
ਉਹਨੂੰ ਪੇਸ਼ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਗੁਰਪ੍ਰੀਤ ਸੀ, ਗੁਰਪ੍ਰੀਤ ਦੇ ਨਾਲ ਆਏ ਸੀ ਮੁੰਡੇ, ਉਹਨਾਂ ਦਾ?
ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਆਪਸ 'ਚ ਫਰੈਂਡ ਸੀਗੇ। ਉਹ ਉਹਨਾਂ ਦੀ family ਨੂੰ ਵੈਸੇ ਡਾਊਟ ਸੀਗਾ ਵੀ ਇਹ ਨਾਲ ਲਿਜਾ ਕੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ। ਉਹ ਤਿੰਨੇ ਆਪਸ 'ਚ ਦੋਸਤ ਸੀਗੇ, ਦੋ ਪ੍ਰੀਤ ਫੈਕਟਰੀ 'ਚ ਲੱਗੇ ਹੋਏ ਨੇ ਅਤੇ ਇੱਕ ਮੁੰਡਾ ਨਾਲ ਉੱਥੇ ਕੀ ਹੈ ਬੈਟਰੀ ਵਾਲਿਆਂ ਦੇ ਲੱਗਿਆ ਹੋਇਆ, ਸਕੂਟਰੀ ਵਾਲਿਆਂ ਦੇ। ਅਤੇ
ਜਿਹੜੇ ਦੋਨੇ ਧਿਰਾਂ ਲੜੀਆਂ, ਉਹਨਾਂ ਦਾ ਆਪਸ 'ਚ ਕੋਈ ਪਹਿਲਾਂ ਕੋਈ?
ਨਹੀਂ, ਪਹਿਲਾਂ ਇਹਨਾਂ ਦਾ ਕੋਈ ਨਹੀਂ ਹੈ, ਸਿਰਫ ਔਰ ਸਿਰਫ ਇੱਕ ਆਪਸ ਦੇ ਵਿੱਚ ਖਹਿਬਾਜ਼ੀ ਹੋਣ ਦਾ ਆਪਣਾ ਮੁੱਦਾ ਬੱਚਿਆ ਸੀ ਇਹਨਾਂ ਦਾ, ਜਦੋਂ ਲੈ ਰਹੀ ਸਿੱਖ ਵਗੈਰਾ, ਉਦੋਂ ਤਕਰਾਰਬਾਜ਼ੀ ਹੋਣ ਕਰਕੇ ਅਚਨਚੇਤ ਲੜਾਈ ਹੋਈ ਹੈ। ਕੋਈ ਪਹਿਲਾਂ ਦਾ ਕੋਈ ਇਹਨਾਂ ਦੀ ਆਪਸ 'ਚ ਕੋਈ ਜਾਣ ਪਛਾਣ ਨਹੀਂ ਸੀ।
ਨਹੀਂ ਸਰ।
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਹਮਲਾ ਜੀ, ਕਿਰਚ ਸੀਗੀ ਇਹਦੇ ਕੋਲ, ਮੁੰਡੇ ਕੋਲ, ਇਹ ਕਿਰਚ ਮਾਰੀ ਸੀ ਗੁਰਪ੍ਰੀਤ ਦੇ।
ਇੱਕ ਮਿੰਟ ਰੁਕਿਓ।
ਉਹਦੀ ਇਹ ਬੱਖੀ 'ਚ ਲੱਗੀ ਸੀ, ਬੈਕ ਸਾਈਡ ਤੇ।
ਤੇ ਇਹਨਾਂ ਨੂੰ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ ਹਾਂ, ਨਹੀਂ, ਉਹਨਾਂ ਦੇ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦਰਜ।
ਤੇ ਹੁਣ ਫਰਦਰ ਕੀ ਕਰ ਰਹੇ
ਇਹਨਾਂ ਦਾ ਜਿਹੜਾ ਤਾਂ ਮੁੰਡਾ ਕਾਕਾ ਰਾਮ ਸੀਗਾ ਜੀ, ਇਹਦਾ ਤਾਂ 2 ਦਿਨ ਦਾ police ਰਿਮਾਂਡ ਲਿੱਤਾ ਸੀ। ਜਿਹੜੇ ਦੂਜੇ ਨੇ ਮੁੰਡੇ, ਉਹ ਜੁਵੈਨਾਈਲ ਨੇ, ਉਹ ਕੋਰਟ 'ਚ ਪੇਸ਼ ਕਰਨ ਗਏ ਨੇ ਅਸੀਂ ਅਤੇ ਉਹਨਾਂ ਦਾ ਅੱਗੇ ਫਰਦਰ ਉਹਨਾਂ ਦਾ ਰੀਹੈਬ ਹੁੰਦਾ, ਉੱਥੇ ਛੱਡਿਆ ਜਾਊਗਾ।
ਇਸ ਤੇ ਕੋਈ ਧਾਰਾ ਤੇ?
ਇਹ 302 ਦੇ ਅੰਦਰ ਹੀ ਉਹਨਾਂ ਦੇ ਪਰਚਾ ਦਿੱਤਾ ਗਿਆ। ਨਹੀਂ, ਪਰਿਵਾਰ ਦਾ ਤਾਂ ਦੇਖੋ ਜੀ, ਬੱਚੇ ਅੱਜ ਕੱਲ੍ਹ ਤਾਂ ਜਿਹੜੇ ਸੋਸ਼ਲ ਮੀਡੀਆ 'ਤੇ ਸੌਂਗਸ ਵਗੈਰਾ ਆ ਰਹੇ ਨੇ, ਬੜੇ ਅਗਰੈਸਿਵ ਨੇਚਰ ਦੇ ਆ ਰਹੇ ਨੇ। ਅੱਜ ਕੱਲ੍ਹ ਡਾਈਟ ਵਗੈਰਾ ਵੀ ਇੱਦਾਂ ਦੀ ਹੋ ਗਈ, ਬੱਚੇ ਅਗਰੈਸਿਵ ਨੇਚਰ ਬਹੁਤ ਹੋ ਗਏ। ਅਤੇ ਪੇਰੈਂਟਸ ਨੂੰ ਤਾਂ ਮੇਰੀ ਇਹੀ ਇੱਕ ਹਦਾਇਤ ਆ ਵੀ ਇਹਨਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿੱਥੇ ਹੁੰਦੇ ਨੇ, ਕਿੱਥੇ ਜਾਂਦੇ ਨੇ। ਲੇਟ ਨਾਈਟ ਇਹਨਾਂ ਨੂੰ ਘਰੋਂ ਨਾ ਨਿਕਲਣ ਦਿੱਤਾ ਜਾਵੇ ਤਾਂ ਜੋ crime ਦੇ ਵਿੱਚ ਘੱਟ ਤੋਂ ਘੱਟ ਆਪਣਾ ਹੋ ਸਕੇ।
ਪੰਜਾਬ ਦੀ ਨੌਜਵਾਨ ਪੀੜ੍ਹੀ, ਜਿਨ੍ਹਾਂ ਦੀ 17-18 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਹੱਥਾਂ ਦੇ ਵਿੱਚ ਕਲਮ ਅਤੇ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਤਾਂ ਜੋ ਇਹ ਪੜ੍ਹ ਲਿਖ ਕੇ ਆਪਣਾ ਚੰਗਾ ਭਵਿੱਖ ਬਣਾ ਸਕਣ, ਪਰ ਇਹਨਾਂ ਨਾਬਾਲਿਗ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਨੇ। ਮਾਮਲਾ ਨਾਭਾ ਦੇ ਰਹਿਣ ਵਾਲੇ 28 ਸਾਲ ਦੇ ਗੁਰਪ੍ਰੀਤ ਸਿੰਘ ਨਾਮ ਦੇ ਨੌਜਵਾਨ ਦੇ ਕਤਲ ਦਾ ਹੈ। ਬੀਤੀ ਲੋਹੜੀ ਵਾਲੀ ਰਾਤ ਨੂੰ ਪੰਜ ਨੌਜਵਾਨਾਂ ਨੇ ਗੁਰਪ੍ਰੀਤ ਸਿੰਘ, ਜਿਸ ਦੀ ਉਮਰ 28 ਸਾਲ ਸੀ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਨੌਜਵਾਨ ਦੇ ਉੱਤੇ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮਾਰ ਮੁਕਾਇਆ ਸੀ। ਤਾਂ ਦੱਸਿਆ ਜਾ ਰਿਹਾ ਸੀ ਕਿ ਗੁਰਪ੍ਰੀਤ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਨਾਭਾ police ਨੇ ਹੁਣ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਚਾਰ ਨੌਜਵਾਨ ਨਾਬਾਲਿਗ ਨੇ, ਜਿਨ੍ਹਾਂ ਦੀ ਉਮਰ ਮਹਿਜ 17 ਸਾਲ ਦੇ ਕਰੀਬ ਹੈ ਤੇ ਇੱਕ ਨੌਜਵਾਨ ਬਾਲਗ ਹੈ ਜਿਸ ਦੀ ਉਮਰ 30 ਸਾਲ ਹੈ। ਇਹਨਾਂ ਨੌਜਵਾਨਾਂ ਤੋਂ ਕਤਲ ਸਮੇਂ ਵਰਤੇ ਗਏ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
ਲੋਹੜੀ ਵਾਲੇ ਦਿਨ ਰਾਤ 11:30 ਕੁ ਵਜੇ ਦੀ ਟਾਈਮ ਸੀਗਾ ਅਤੇ ਉਦੋਂ ਬੌੜਾਂ ਗੇਟ ਢਾਬਾ ਇੱਕ, ਉੱਥੇ ਇਹ ਮੁੰਡੇ ਸਿਪ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਮੋਢਾ ਵਗੈਰਾ ਹੁੰਦੇ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਨੰਨੀ ਨੰਨੀ ਕਰਕੇ ਸੌਰਵ ਮੁੰਡਾ, ਤੇ ਉਹਨੇ ਇਹ ਗੁਰਪ੍ਰੀਤ ਦਾ ਮੁੰਡਾ ਤੇ ਉਹਦੇ ਕਿਰਚ ਮਾਰੀ ਸੀਗੀ ਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ death ਹੋ ਗਈ ਸੀ।
ਤੇ ਮਾਮਲਾ ਕਿੰਨਾ ਕੁ ਵਧਿਆ ਜਿਹੜੇ ਹੈਗੇ ਉੱਥੇ ਕਾਫੀ ਬੱਚੇ ਪਏ?
ਇਹਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਸੀਗੀ। ਦੋਨਾਂ ਦੀ ਆਪਸ 'ਚ ਤਕਰਾਰਬਾਜ਼ੀ ਤੋਂ ਹੋਣ ਤੋਂ ਬਾਅਦ ਹੱਥੋਂ ਪਾਈ ਹੋਈ ਸੀ ਉਹ, ਤੇ ਉਸ ਦੌਰਾਨ ਇਹ ਮੁੰਡੇ ਦੀ ਨੰਨੀ ਤੇ ਆਪਣੀ ਕਿਰਚ ਪਾਈ ਹੋਈ ਸੀਗੀ, ਲੱਤ ਚਲਾਈ ਹੋਈ ਸੀਗੀ ਤੇ ਉਹਨੇ ਇਹਦੇ ਵਾਰ ਕੀਤਾ ਸੀਗਾ ਉਹਤੇ।
ਕਿੰਨੇ ਜਣੇ ਸੀਗੇ ਟੋਟਲ?
ਇਹ ਲੜਕੇ ਜੀ ਦਾ 8-10 ਇਹ ਮੁੰਡੇ ਸੀਗੇ ਨੰਨੀ ਪਾਰਟੀ, ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ, ਉਹ ਤਿੰਨ ਜਣੇ ਸੀਗੇ।
ਕਿੰਨੀ ਕਿੰਨੀ ਉਮਰ ਹੈ ਜਿਹਦੀ ਇਹ
ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, 17.5 ਸਾਲ ਦੇ ਨੇ, ਕੁਛ 17 ਸਾਲ ਦੇ ਨੇ। ਤੇ ਜਿਹੜਾ ਮੇਨ ਮੁੰਡੇ ਨੇ ਜੀ ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ।
ਉਹਨਾਂ ਦਾ ਕਿੰਨਾ ਕੁ ਰੋਲ?
ਇੱਕ ਦੀ ਉਮਰ
ਇੱਕ ਮੁੰਡਾ ਪੰਜਵਾਂ ਜੀ ਕਾਕਾ ਰਾਮ, ਉਹਦੀ ਉਮਰ ਹੈਗੀ ਆ 30 ਸਾਲ ਦੀ।
ਉਹਨੂੰ ਪੇਸ਼ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਗੁਰਪ੍ਰੀਤ ਸਿੰਘ, ਗੁਰਪ੍ਰੀਤ ਦੇ ਨਾਲ ਆਏ ਸੀ ਮੁੰਡੇ, ਉਹਨਾਂ ਦਾ
ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਆਪਸ 'ਚ ਫਰੈਂਡ ਸੀਗੇ। ਉਹ ਉਹਨਾਂ ਦੀ family ਨੂੰ ਵੈਸੇ ਡਾਊਟ ਸੀਗਾ ਵੀ ਇਹ ਨਾਲ ਲਿਜਾ ਕੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ। ਉਹ ਦੋਨੇ ਆਪਸ 'ਚ ਦੋਸਤ ਸੀਗੇ, ਦੋ ਪ੍ਰੀਤ ਫੈਕਟਰੀ 'ਚ ਲੱਗੇ ਹੋਏ ਨੇ ਅਤੇ ਇੱਕ ਮੁੰਡਾ ਨਾਲ ਉੱਥੇ ਕੀ ਆ ਬੈਟਰੀ ਵਾਲਿਆਂ ਦੇ ਲੱਗਿਆ ਹੋਇਆ, ਸਕੂਟਰੀ ਵਾਲਿਆਂ ਦੇ। ਅਤੇ
ਜਿਹੜੀ ਦੋਨੇ ਧਿਰਾਂ ਲੜੀਆਂ, ਉਹਨਾਂ ਦਾ ਆਪਸ 'ਚ ਕੋਈ ਪਹਿਲਾਂ ਕੋਈ
ਨਹੀਂ, ਪਹਿਲਾਂ ਇਹਨਾਂ ਦਾ ਕੋਈ ਨਹੀਂ ਹੈ, ਸਿਰਫ ਔਰ ਸਿਰਫ ਇੱਕ ਆਪਸ ਦੇ ਵਿੱਚ ਖਹਿਬਾਜ਼ੀ ਹੋਣ ਦਾ ਆਪਣਾ ਮੁੱਦਾ ਬੱਚਿਆ ਸੀ ਇਹਨਾਂ ਦਾ ਜਦੋਂ ਲੈ ਰਹੀ ਸਿੱਖ ਵਗੈਰਾ, ਉਹਨੂੰ ਤਕਰਾਰਬਾਜ਼ੀ ਹੋਣ ਕਰਕੇ ਅਚਨਚੇਤ ਲੜਾਈ ਹੋਈ ਹੈ। ਕੋਈ ਪਹਿਲਾਂ ਦਾ ਕੋਈ ਇਹਨਾਂ ਦੀ ਆਪਸ 'ਚ ਕੋਈ ਜਾਣ ਪਛਾਣ ਨਹੀਂ ਸੀ।
ਨਹੀਂ ਸਰ,
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਹਮਲਾ ਜੀ ਕਿਰਚ ਸੀਗੀ ਇਹਦੇ ਕੋਲ, ਮੁੰਡੇ ਕੋਲ, ਇਹ ਕਿਰਚ ਮਾਰੀ ਸੀ ਗੁਰਪ੍ਰੀਤ ਦੇ।
ਕਿੱਥੇ ਲੱਗੀ ਸੀ?
ਉਹਦੀ ਇਹ ਬੱਖੀ 'ਚ ਲੱਗੀ ਸੀਗੀ, ਬੈਕ ਸਾਈਡ 'ਤੇ।
ਤੇ ਇਹਨਾਂ ਨੂੰ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ ਹਾਂ, ਨੰਨੀ ਉਹਨਾਂ ਦੇ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦਰਜ।
ਤੇ ਹੁਣ ਫਰਦਰ ਕੀ ਕਰ ਰਹੇ
ਇਹਨਾਂ ਦਾ ਜਿਹੜਾ ਤਾਂ ਮੁੰਡਾ ਕਾਕਾ ਰਾਮ ਸੀਗਾ ਜੀ, ਇਹਦਾ ਤਾਂ 2 ਦਿਨ ਦਾ police ਰਿਮਾਂਡ ਲਿੱਤਾ ਸੀ। ਜਿਹੜੇ ਦੂਜੇ ਨੇ ਮੁੰਡੇ ਉਹ ਜੁਵੈਨਾਈਲ ਨੇ, ਉਹ ਕੋਰਟ 'ਚ ਪੇਸ਼ ਕਰਨ ਗਏ ਨੇ ਅਸੀਂ ਅਤੇ ਉਹਨਾਂ ਦਾ ਅੱਗੇ ਫਰਦਰ ਉਹਨਾਂ ਦਾ ਰੀਹੈਬ ਹੁੰਦਾ ਉੱਥੇ ਛੱਡਿਆ ਜਾਊਗਾ।
ਇਸ ਤੇ ਕਿਹੜੀ ਧਾਰਾ ਤੇ?
ਇਹ 302 ਦੇ ਅੰਦਰ ਹੀ ਉਹਨਾਂ ਦੇ ਪਰਚਾ ਦਿੱਤਾ ਗਿਆ। ਨਹੀਂ, ਪਰਿਵਾਰ ਦਾ ਤਾਂ ਦੇਖੋ ਜੀ, ਬੱਚੇ ਅੱਜ ਕੱਲ੍ਹ ਤਾਂ ਜਿਹੜੇ ਸੋਸ਼ਲ ਮੀਡੀਆ 'ਤੇ ਸੌਂਗਸ ਵਗੈਰਾ ਆ ਰਹੇ ਨੇ, ਬੜੇ ਅਗਰੈਸਿਵ ਨੇਚਰ ਦੇ ਆ ਰਹੇ ਨੇ। ਅੱਜ ਕੱਲ੍ਹ ਡਾਈਟ ਵਗੈਰਾ ਵੀ ਇੱਦਾਂ ਦੀ ਹੋ ਗਈ, ਬੱਚੇ ਅਗਰੈਸਿਵ ਨੇਚਰ ਬਹੁਤ ਹੋ ਗਏ। ਅਤੇ ਪੇਰੈਂਟਸ ਨੂੰ ਤਾਂ ਮੇਰੀ ਇਹੀ ਇੱਕ ਹਦਾਇਤ ਆ ਵੀ ਇਹਨਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿੱਥੇ ਹੁੰਦੇ ਨੇ, ਕਿੱਥੇ ਜਾਂਦੇ ਨੇ। ਲੇਟ ਨਾਈਟ ਇਹਨਾਂ ਨੂੰ ਘਰੋਂ ਨਾ ਨਿਕਲਣ ਦਿੱਤਾ ਜਾਵੇ ਤਾਂ ਜੋ crime ਦੇ ਵਿੱਚ ਘੱਟ ਤੋਂ ਘੱਟ ਆਪਣਾ ਹੋ ਸਕੇ।
ਪੰਜਾਬ ਦੀ ਨੌਜਵਾਨ ਪੀੜ੍ਹੀ, ਜਿਨ੍ਹਾਂ ਦੀ 17-18 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਹੱਥਾਂ ਦੇ ਵਿੱਚ ਕਲਮ ਅਤੇ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ ਤਾਂ ਜੋ ਇਹ ਪੜ੍ਹ ਲਿਖ ਕੇ ਆਪਣਾ ਚੰਗਾ ਭਵਿੱਖ ਬਣਾ ਸਕਣ, ਪਰ ਇਹਨਾਂ ਨਾਬਾਲਿਗ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਨੇ। ਮਾਮਲਾ ਨਾਭਾ ਦੇ ਰਹਿਣ ਵਾਲੇ 28 ਸਾਲ ਦੇ ਗੁਰਪ੍ਰੀਤ ਸਿੰਘ ਨਾਮ ਦੇ ਨੌਜਵਾਨ ਦੇ ਕਤਲ ਦਾ ਹੈ। ਬੀਤੀ ਲੋਹੜੀ ਵਾਲੀ ਰਾਤ ਨੂੰ ਪੰਜ ਨੌਜਵਾਨਾਂ ਨੇ ਗੁਰਪ੍ਰੀਤ ਸਿੰਘ, ਜਿਸ ਦੀ ਉਮਰ 28 ਸਾਲ ਸੀ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਨੌਜਵਾਨ ਦੇ ਉੱਤੇ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮਾਰ ਮੁਕਾਇਆ ਸੀ। ਤਾਂ ਦੱਸਿਆ ਜਾ ਰਿਹਾ ਸੀ ਕਿ ਗੁਰਪ੍ਰੀਤ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਨਾਭਾ police ਨੇ ਹੁਣ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਚਾਰ ਨੌਜਵਾਨ ਨਾਬਾਲਿਗ ਨੇ, ਜਿਨ੍ਹਾਂ ਦੀ ਉਮਰ ਮਹਿਜ 17 ਸਾਲ ਦੇ ਕਰੀਬ ਹੈ ਤੇ ਇੱਕ ਨੌਜਵਾਨ ਬਾਲਗ ਹੈ ਜਿਸ ਦੀ ਉਮਰ 30 ਸਾਲ ਹੈ। ਇਹਨਾਂ ਨੌਜਵਾਨਾਂ ਤੋਂ ਕਤਲ ਸਮੇਂ ਵਰਤੇ ਗਏ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
ਲੋਹੜੀ ਵਾਲੇ ਦਿਨ ਰਾਤ 11:30 ਕੁ ਵਜੇ ਦੀ ਟਾਈਮ ਸੀਗਾ ਅਤੇ ਉਦੋਂ ਬੌੜਾਂ ਗੇਟ ਢਾਬਾ ਇੱਕ, ਉੱਥੇ ਇਹ ਮੁੰਡੇ ਸਿਪ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਮੋਢਾ ਵਗੈਰਾ ਵੱਜਿਆ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਅਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਨੰਨੀ ਨੰਨੀ ਕਰਕੇ ਸੌਰਵ ਮੁੰਡਾ, ਅਤੇ ਉਹਨੇ ਇਹ ਗੁਰਪ੍ਰੀਤ ਦਾ ਮੁੰਡਾ ਅਤੇ ਉਹਦੇ ਕਿਰਚ ਮਾਰੀ ਸੀਗੀ ਅਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ death ਹੋ ਗਈ ਸੀ।
ਤੇ ਮਾਮਲਾ ਕਿੰਨਾ ਕੁ ਵਧੀਆ ਜਿਹੜੇ ਹੈਗੇ ਉੱਥੇ ਕਾਫੀ ਬੱਚੇ ਚੱਲਦੇ।
ਇਹਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਸੀਗੀ, ਦੋਨਾਂ ਦੀ ਆਪਸ 'ਚ ਤਕਰਾਰਬਾਜ਼ੀ ਤੋਂ ਹੋਣ ਤੋਂ ਬਾਅਦ ਹੱਥੋਂ ਪਾਈ ਹੋਈ ਸੀ ਉਹ, ਅਤੇ ਉਸ ਦੌਰਾਨ ਇਹ ਮੁੰਡੇ ਦੀ ਨੰਨੀ ਤੇ ਆਪਣੀ ਕਿਰਚ ਪਾਈ ਹੋਈ ਸੀਗੀ, ਲੱਤ ਚਲਾਈ ਹੋਈ ਸੀਗੀ ਅਤੇ ਉਹਨੇ ਇਹਨੇ ਵਾਰ ਕੀਤਾ ਸੀਗਾ ਉਹਤੇ।
ਕਿੰਨੇ ਜਣੇ ਸੀਗੇ ਟੋਟਲ?
ਇਹ ਲੜਕੇ ਜੀ 8-10 ਇਹ ਮੁੰਡੇ ਸੀਗੇ ਨੰਨੀ ਪਾਰਟੀ, ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ, ਉਹ ਤਿੰਨ ਜਣੇ ਸੀਗੇ।
ਕਿੰਨੀ ਕਿੰਨੀ ਉਮਰ ਹੈ ਜਿਹਦੀ ਇਹ
ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, 17.5 ਸਾਲ ਦੇ ਨੇ, ਕੁਛ 17 ਸਾਲ ਦੇ ਨੇ, ਅਤੇ ਜਿਹੜਾ ਮੇਨ ਮੁੰਡੇ ਨੇ ਜੀ ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ।
ਉਹਨਾਂ ਦਾ ਕਿੰਨਾ ਕੁ ਰੋਲ?
ਇੱਕ ਦੀ ਉਮਰ
ਇੱਕ ਮੁੰਡਾ ਪੰਜਵਾਂ ਜੀ ਕਾਕਾ ਰਾਮ, ਉਹਦੀ ਉਮਰ ਹੈਗੀ ਆ 30 ਸਾਲ ਦੀ।
ਉਹਨੂੰ ਪੇਸ਼ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਗੁਰਪ੍ਰੀਤ ਸਿੰਘ, ਗੁਰਪ੍ਰੀਤ ਦੇ ਨਾਲ ਆਏ ਸੀ ਮੁੰਡੇ, ਉਹਨਾਂ ਦਾ ਕਿੰਨਾ?
ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਆਪਸ 'ਚ ਫਰੈਂਡ ਸੀਗੇ। ਉਹ ਉਹਨਾਂ ਦੀ family ਨੂੰ ਵੈਸੇ ਡਾਊਟ ਸੀਗਾ ਵੀ ਇਹ ਨਾਲ ਲਿਜਾ ਕੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ। ਉਹ ਦੋਨੇ ਆਪਸ 'ਚ ਦੋਸਤ ਸੀਗੇ, ਦੋ ਪ੍ਰੀਤ ਫੈਕਟਰੀ 'ਚ ਲੱਗੇ ਹੋਏ ਨੇ ਅਤੇ ਇੱਕ ਮੁੰਡਾ ਨਾਲ ਉੱਥੇ ਕੀ ਆ ਬੈਟਰੀ ਵਾਲਿਆਂ ਦੇ ਲੱਗਿਆ ਹੋਇਆ, ਸਕੂਟਰੀ ਵਾਲਿਆਂ ਦੇ। ਅਤੇ
ਜਿਹੜੇ ਦੋਨੇ ਧਿਰਾਂ ਲੜੀਆਂ, ਉਹਨਾਂ ਦਾ ਆਪਸ 'ਚ ਕੋਈ ਪਹਿਲਾਂ ਕੋਈ?
ਨਹੀਂ, ਪਹਿਲਾਂ ਇਹਨਾਂ ਦਾ ਕੋਈ ਨਹੀਂ ਹੈ, ਸਿਰਫ ਔਰ ਸਿਰਫ ਇੱਕ ਆਪਸ ਦੇ ਵਿੱਚ ਖਹਿਬਾਜ਼ੀ ਹੋਣ ਦਾ ਆਪਣਾ ਮੁੱਦਾ ਵੱਜਿਆ ਸੀ ਇਹਨਾਂ ਦਾ ਜਦੋਂ ਲੈ ਰਹੀ ਸਿੱਖ ਵਗੈਰਾ, ਉਹਨੂੰ ਤਕਰਾਰਬਾਜ਼ੀ ਹੋਣ ਕਰਕੇ ਅਚਨਚੇਤ ਲੜਾਈ ਹੋਈ ਹੈ। ਕੋਈ ਪਹਿਲਾਂ ਦਾ ਕੋਈ ਇਹਨਾਂ ਦੀ ਆਪਸ 'ਚ ਕੋਈ ਜਾਣ ਪਛਾਣ ਨਹੀਂ ਸੀ।
ਨਹੀਂ
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਹਮਲਾ ਜੀ ਕਿਰਚ ਸੀਗੀ ਇਹਦੇ ਕੋਲ, ਮੁੰਡੇ ਕੋਲ, ਉਹ ਕਿਰਚ ਮਾਰੀ ਸੀ ਗੁਰਪ੍ਰੀਤ ਦੇ।
ਕਿੱਥੇ ਲੱਗੀ ਸੀ?
ਉਹਦੀ ਇਹ ਬੱਖੀ 'ਚ ਲੱਗੀ ਸੀਗੀ, ਬੈਕ ਸਾਈਡ 'ਤੇ।
ਤੇ ਇਹਨਾਂ ਨੂੰ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ ਹਾਂ, ਨੰਨੀ ਉਹਨਾਂ ਦੇ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦਰਜ।
ਤੇ ਹੁਣ ਫਰਦਰ ਕੀ ਕਰ ਰਹੇ
ਇਹਨਾਂ ਦਾ ਜਿਹੜਾ ਤਾਂ ਮੁੰਡਾ ਕਾਕਾ ਰਾਮ ਸੀਗਾ ਜੀ, ਇਹਦਾ ਤਾਂ 2 ਦਿਨ ਦਾ police ਰਿਮਾਂਡ ਲਿੱਤਾ ਸੀ। ਜਿਹੜੇ ਦੂਜੇ ਨੇ ਮੁੰਡੇ, ਉਹ ਜੁਵਨਾਈਲ ਨੇ, ਉਹ ਕੋਰਟ 'ਚ ਪੇਸ਼ ਕਰਨ ਗਏ ਨੇ ਅਸੀਂ ਤੇ ਉਹਨਾਂ ਦਾ ਅੱਗੇ ਫਰਦਰ ਉਹਨਾਂ ਦਾ ਰੀਹੈਬ ਹੁੰਦਾ, ਉੱਥੇ ਛੱਡਿਆ ਜਾਊਗਾ।
ਇਸ ਤੇ ਕਿਸ ਤਰ੍ਹਾਂ
ਇਹ 302 ਦੇ ਅੰਦਰ ਹੀ ਉਹਨਾਂ ਦੇ ਪਰਚਾ ਦਿੱਤਾ ਗਿਆ। ਨਹੀਂ, ਪਰਿਵਾਰ ਦਾ ਤਾਂ ਦੇਖੋ ਜੀ, ਬੱਚੇ ਅੱਜ ਕੱਲ੍ਹ ਤਾਂ ਜਿਹੜੇ ਸੋਸ਼ਲ ਮੀਡੀਆ 'ਤੇ ਸੌਂਗਸ ਵਗੈਰਾ ਆ ਰਹੇ ਨੇ, ਬੜੇ ਅਗਰੈਸਿਵ ਨੇਚਰ ਦੇ ਆ ਰਹੇ ਨੇ। ਅੱਜ ਕੱਲ੍ਹ ਡਾਈਟ ਵਗੈਰਾ ਵੀ ਇੱਦਾਂ ਦੀ ਹੋ ਗਈ, ਬੱਚੇ ਅਗਰੈਸਿਵ ਨੇਚਰ ਬਹੁਤ ਹੋ ਗਏ। ਤੇ ਪੇਰੈਂਟਸ ਨੂੰ ਤਾਂ ਮੇਰੀ ਇਹੀ ਇੱਕ ਹਦਾਇਤ ਆ ਵੀ ਇਹਨਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿੱਥੇ ਆਉਂਦੇ ਨੇ, ਕਿੱਥੇ ਜਾਂਦੇ ਨੇ। ਲੇਟ ਨਾਈਟ ਇਹਨਾਂ ਨੂੰ ਘਰੋਂ ਨਾ ਨਿਕਲਣ ਦਿੱਤਾ ਜਾਵੇ ਤਾਂ ਜੋ crime ਦੇ ਵਿੱਚ ਘੱਟ ਤੋਂ ਘੱਟ ਆਪਣਾ ਹੋ ਸਕੇ।
ਪੰਜਾਬ ਦੀ ਨੌਜਵਾਨ ਪੀੜ੍ਹੀ, ਜਿਨ੍ਹਾਂ ਦੀ 17-18 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਹੱਥਾਂ ਦੇ ਵਿੱਚ ਕਲਮ ਅਤੇ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ ਤਾਂ ਜੋ ਇਹ ਪੜ੍ਹ ਲਿਖ ਕੇ ਆਪਣਾ ਚੰਗਾ ਭਵਿੱਖ ਬਣਾ ਸਕਣ, ਪਰ ਇਹਨਾਂ ਨਾਬਾਲਿਗ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਨੇ। ਮਾਮਲਾ ਨਾਭਾ ਦੇ ਰਹਿਣ ਵਾਲੇ 28 ਸਾਲ ਦੇ ਗੁਰਪ੍ਰੀਤ ਸਿੰਘ ਨਾਮ ਦੇ ਨੌਜਵਾਨ ਦੇ ਕਤਲ ਦਾ ਹੈ। ਬੀਤੀ ਲੋਹੜੀ ਵਾਲੀ ਰਾਤ ਨੂੰ ਪੰਜ ਨੌਜਵਾਨਾਂ ਨੇ ਗੁਰਪ੍ਰੀਤ ਸਿੰਘ, ਜਿਸ ਦੀ ਉਮਰ 28 ਸਾਲ ਸੀ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਨੌਜਵਾਨ ਦੇ ਉੱਤੇ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮਾਰ ਮੁਕਾਇਆ ਸੀ। ਤਾਂ ਦੱਸਿਆ ਜਾ ਰਿਹਾ ਸੀ ਕਿ ਗੁਰਪ੍ਰੀਤ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਨਾਭਾ police ਨੇ ਹੁਣ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਚਾਰ ਨੌਜਵਾਨ ਨਾਬਾਲਿਗ ਨੇ, ਜਿਨ੍ਹਾਂ ਦੀ ਉਮਰ ਮਹਿਜ 17 ਸਾਲ ਦੇ ਕਰੀਬ ਹੈ ਤੇ ਇੱਕ ਨੌਜਵਾਨ ਬਾਲਗ ਹੈ ਜਿਸ ਦੀ ਉਮਰ 30 ਸਾਲ ਹੈ। ਇਹਨਾਂ ਨੌਜਵਾਨਾਂ ਤੋਂ ਕਤਲ ਸਮੇਂ ਵਰਤੇ ਗਏ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
ਲੋਹੜੀ ਵਾਲੇ ਦਿਨ ਰਾਤ 11:30 ਕੁ ਵਜੇ ਦੀ ਟਾਈਮ ਸੀਗਾ ਅਤੇ ਉਦੋਂ ਬੌੜਾਂ ਗੇਟ ਢਾਬਾ ਇੱਕ, ਉੱਥੇ ਇਹ ਮੁੰਡੇ ਸਿਪ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਮੁੰਡਾ ਵਗੈਰਾ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਅਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਨੰਨੀ ਨੰਨੀ ਕਰਕੇ ਸੌਰਵ ਮੁੰਡਾ, ਅਤੇ ਉਹਨੇ ਇਹ ਗੁਰਪ੍ਰੀਤ ਆ ਮੁੰਡਾ, ਅਤੇ ਉਹਦੇ ਕਿਰਚ ਮਾਰੀ ਸੀਗੀ ਅਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ death ਹੋ ਗਈ ਸੀ।
ਤੇ ਮਾਮਲਾ ਕਿੰਨਾ ਕੁ ਵਧੀਆ ਜਿਹੜੇ ਹੈਗੇ ਉੱਥੇ ਕਾਫੀ ਬੱਚੇ ਕਰਦੇ?
ਇਹਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਸੀਗੀ। ਦੋਨਾਂ ਦੀ ਆਪਸ 'ਚ ਤਕਰਾਰਬਾਜ਼ੀ ਤੋਂ ਹੋਣ ਤੋਂ ਬਾਅਦ ਹੱਥੋਂ ਪਾਈ ਹੋਈ ਸੀ ਉਹ, ਅਤੇ ਉਸ ਦੌਰਾਨ ਇਹ ਮੁੰਡੇ ਦੀ ਨੰਨੀ ਤੇ ਆਪਣੀ ਕਿਰਚ ਪਾਈ ਹੋਈ ਸੀਗੀ, ਲੱਤ ਚਲਾਈ ਹੋਈ ਸੀਗੀ ਅਤੇ ਉਹਨੇ ਇਹਦੇ ਵਾਰ ਕੀਤਾ ਸੀਗਾ ਉਹਤੇ।
ਕਿੰਨੇ ਜਣੇ ਸੀਗੇ ਟੋਟਲ?
ਇਹ ਲੜਕੇ ਜੀ ਦਾ 8-10 ਇਹ ਮੁੰਡੇ ਸੀਗੇ ਨੰਨੀ ਪਾਰਟੀ, ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ, ਉਹ ਤਿੰਨ ਜਣੇ ਸੀਗੇ।
ਕਿੰਨੀ ਕਿੰਨੀ ਉਮਰ ਹੈ ਜਿਹਨੇ
ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, 17.5 ਸਾਲ ਦੇ ਨੇ, ਕੁਛ 17 ਸਾਲ ਦੇ ਨੇ। ਤੇ ਜਿਹੜਾ ਮੇਨ ਮੁੰਡੇ ਨੇ ਜੀ, ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ।
ਉਹਨਾਂ ਦਾ ਕਿੰਨਾ ਕੁ ਰੋਲ ਹੈ?
ਇੱਕ ਦੀ
ਇੱਕ ਮੁੰਡਾ ਪੰਜਵਾਂ ਜੀ ਕਾਕਾ ਰਾਮ, ਉਹਦੀ ਉਮਰ ਹੈਗੀ ਆ 30 ਸਾਲ ਦੀ।
ਉਹਨੂੰ ਪੇਸ਼ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਗੁਰਪ੍ਰੀਤ ਸਿੰਘ, ਗੁਰਪ੍ਰੀਤ ਦੇ ਨਾਲ ਆਏ ਸੀ ਮੁੰਡੇ, ਉਹਨਾਂ ਦਾ
ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਆਪਸ 'ਚ ਫਰੈਂਡ ਸੀਗੇ। ਉਹ ਉਹਨਾਂ ਦੀ family ਨੂੰ ਵੈਸੇ ਡਾਊਟ ਸੀਗਾ ਵੀ ਇਹ ਨਾਲ ਲਿਜਾ ਕੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ। ਉਹ ਤਿੰਨੇ ਆਪਸ 'ਚ ਦੋਸਤ ਸੀਗੇ, ਦੋ ਪ੍ਰੀਤ ਫੈਕਟਰੀ 'ਚ ਲੱਗੇ ਹੋਏ ਨੇ ਅਤੇ ਇੱਕ ਮੁੰਡਾ ਨਾਲ ਉੱਥੇ ਕੀ ਆ ਬੈਟਰੀਆਂ ਵਾਲਿਆਂ ਦੇ ਲੱਗਿਆ ਹੋਇਆ, ਸਕੂਟਰੀ ਵਾਲਿਆਂ ਦੇ। ਅਤੇ
ਜਿਹੜੀ ਦੋਵੇਂ ਧਿਰਾਂ ਲੜੀਆਂ, ਉਹਨਾਂ ਦਾ ਆਪਸ 'ਚ ਕੋਈ ਪਹਿਲਾਂ ਕੋਈ
ਨਹੀਂ, ਪਹਿਲਾਂ ਇਹਨਾਂ ਦਾ ਕੋਈ ਨਹੀਂ ਹੈ, ਸਿਰਫ ਔਰ ਸਿਰਫ ਇੱਕ ਆਪਸ ਦੇ ਵਿੱਚ ਖਹਿਬਾਜ਼ੀ ਹੋਣ ਦਾ ਆਪਣਾ ਮੁੱਦਾ ਬੱਚਿਆ ਸੀ ਇਹਨਾਂ ਦਾ ਜਦੋਂ ਲੈ ਰਹੀ ਸਿੱਖ ਵਗੈਰਾ, ਉਦੋਂ ਤਕਰਾਰਬਾਜ਼ੀ ਹੋਣ ਕਰਕੇ ਅਚਨਚੇਤ ਲੜਾਈ ਹੋਈ ਹੈ। ਕੋਈ ਪਹਿਲਾਂ ਦਾ ਕੋਈ ਇਹਨਾਂ ਦੀ ਆਪਸ 'ਚ ਕੋਈ ਜਾਣ ਪਛਾਣ ਨਹੀਂ ਸੀ।
ਉਹਨਾਂ ਨੂੰ
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਹਮਲਾ ਜੀ, ਕਿਰਚ ਸੀਗੀ ਇਹਦੇ ਕੋਲ, ਮੁੰਡੇ ਕੋਲ, ਇਹ ਕਿਰਚ ਮਾਰੀ ਸੀ ਗੁਰਪ੍ਰੀਤ ਦੇ।
ਕਿੱਥੇ ਲੱਗੀ ਸੀ?
ਉਹਦੀ ਇਹ ਬੱਖੀ 'ਚ ਲੱਗੀ ਸੀ ਬੈਕ ਸਾਈਡ 'ਤੇ।
ਤੇ ਇਹਨਾਂ ਨੂੰ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ ਹਾਂ, ਨਹੀਂ, ਉਹਨਾਂ ਦੇ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦਰਜ।
ਤੇ ਹੁਣ ਫਰਦਰ ਕੀ ਕਰ ਰਹੇ ਹੋ?
ਇਹਨਾਂ ਦਾ ਜਿਹੜਾ ਤਾਂ ਮੁੰਡਾ ਕਾਕਾ ਰਾਮ ਸੀਗਾ ਜੀ, ਇਹਦਾ ਤਾਂ 2 ਦਿਨ ਦਾ police ਰਿਮਾਂਡ ਲਿੱਤਾ ਸੀ। ਜਿਹੜੇ ਦੂਜੇ ਨੇ ਮੁੰਡੇ, ਉਹ ਜੁਵੈਨਾਈਲ ਨੇ, ਉਹ ਕੋਰਟ 'ਚ ਪੇਸ਼ ਕਰਨ ਗਏ ਨੇ ਇਹ, ਅਤੇ ਉਹਨਾਂ ਦਾ ਅੱਗੇ ਫਰਦਰ ਉਹਨਾਂ ਦਾ ਰੀਹੈਬ ਹੁੰਦਾ, ਉੱਥੇ ਛੱਡਿਆ ਜਾਊਗਾ।
ਇਸ ਤੇ ਕਿਹੜੀ ਧਾਰਾ ਤੇ?
ਇਹ 302 ਦੇ ਅੰਦਰ ਹੀ ਉਹਨਾਂ ਦੇ ਪਰਚਾ ਦਿੱਤਾ ਗਿਆ। ਨਹੀਂ, ਪਰਿਵਾਰ ਦਾ ਤਾਂ ਦੇਖੋ ਜੀ, ਬੱਚੇ ਅੱਜ ਕੱਲ੍ਹ ਤਾਂ ਜਿਹੜੇ ਸੋਸ਼ਲ ਮੀਡੀਆ 'ਤੇ ਸੌਂਗਸ ਵਗੈਰਾ ਆ ਰਹੇ ਨੇ, ਬੜੇ ਅਗਰੈਸਿਵ ਨੇਚਰ ਦੇ ਆ ਰਹੇ ਨੇ। ਅੱਜ ਕੱਲ੍ਹ ਡਾਈਟ ਵਗੈਰਾ ਵੀ ਇੱਦਾਂ ਦੀ ਹੋ ਗਈ, ਬੱਚੇ ਅਗਰੈਸਿਵ ਨੇਚਰ ਬਹੁਤ ਹੋ ਗਏ। ਅਤੇ ਪੇਰੈਂਟਸ ਨੂੰ ਤਾਂ ਮੇਰੀ ਇਹੀ ਇੱਕ ਹਦਾਇਤ ਆ ਵੀ ਇਹਨਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿੱਥੇ ਹੁੰਦੇ ਨੇ, ਕਿੱਥੇ ਜਾਂਦੇ ਨੇ। ਲੇਟ ਨਾਈਟ ਇਹਨਾਂ ਨੂੰ ਘਰੋਂ ਨਾ ਨਿਕਲਣ ਦਿੱਤਾ ਜਾਵੇ ਤਾਂ ਜੋ crime ਦੇ ਵਿੱਚ ਘੱਟ ਤੋਂ ਘੱਟ ਆਪਣਾ ਹੋ ਸਕੇ।
ਪੰਜਾਬ ਦੀ ਨੌਜਵਾਨ ਪੀੜ੍ਹੀ, ਜਿਨ੍ਹਾਂ ਦੀ 17-18 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਹੱਥਾਂ ਦੇ ਵਿੱਚ ਕਲਮ ਅਤੇ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ ਤਾਂ ਜੋ ਇਹ ਪੜ੍ਹ ਲਿਖ ਕੇ ਆਪਣਾ ਚੰਗਾ ਭਵਿੱਖ ਬਣਾ ਸਕਣ, ਪਰ ਇਹਨਾਂ ਨਾਬਾਲਿਗ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਨੇ। ਮਾਮਲਾ ਨਾਭਾ ਦੇ ਰਹਿਣ ਵਾਲੇ 28 ਸਾਲ ਦੇ ਗੁਰਪ੍ਰੀਤ ਸਿੰਘ ਨਾਮ ਦੇ ਨੌਜਵਾਨ ਦੇ ਕਤਲ ਦਾ ਹੈ। ਬੀਤੀ ਲੋਹੜੀ ਵਾਲੀ ਰਾਤ ਨੂੰ ਪੰਜ ਨੌਜਵਾਨਾਂ ਨੇ ਗੁਰਪ੍ਰੀਤ ਸਿੰਘ, ਜਿਸ ਦੀ ਉਮਰ 28 ਸਾਲ ਸੀ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਨੌਜਵਾਨ ਦੇ ਉੱਤੇ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮਾਰ ਮੁਕਾਇਆ ਸੀ। ਤਾਂ ਦੱਸਿਆ ਜਾ ਰਿਹਾ ਸੀ ਕਿ ਗੁਰਪ੍ਰੀਤ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਨਾਭਾ police ਨੇ ਹੁਣ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਚਾਰ ਨੌਜਵਾਨ ਨਾਬਾਲਿਗ ਨੇ, ਜਿਨ੍ਹਾਂ ਦੀ ਉਮਰ ਮਹਿਜ 17 ਸਾਲ ਦੇ ਕਰੀਬ ਹੈ ਤੇ ਇੱਕ ਨੌਜਵਾਨ ਬਾਲਗ ਹੈ ਜਿਸ ਦੀ ਉਮਰ 30 ਸਾਲ ਹੈ। ਇਹਨਾਂ ਨੌਜਵਾਨਾਂ ਤੋਂ ਕਤਲ ਸਮੇਂ ਵਰਤੇ ਗਏ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
ਲੋਹੜੀ ਵਾਲੇ ਦਿਨ ਰਾਤ 11:30 ਕੁ ਵਜੇ ਦੀ ਟਾਈਮ ਸੀਗਾ ਅਤੇ ਉਦੋਂ ਬੌੜਾਂ ਗੇਟ ਢਾਬਾ ਇੱਕ, ਉੱਥੇ ਇਹ ਮੁੰਡੇ ਸਿਪ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਮੋਢਾ ਵਗੈਰਾ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਨੰਨੀ ਨੰਨੀ ਕਰਕੇ ਸੌਰਵ ਮੁੰਡਾ, ਤੇ ਉਹਨੇ ਇਹ ਗੁਰਪ੍ਰੀਤ ਦਾ ਮੁੰਡਾ ਤੇ ਉਹਦੇ ਕਿਰਚ ਮਾਰੀ ਸੀਗੀ ਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ death ਹੋ ਗਈ ਸੀ।
ਤੇ ਮਾਮਲਾ ਕਿੰਨਾ ਕੁ ਵਧੀਆ ਜਿਹੜਾ ਹੈਗਾ ਇੱਥੇ ਕਾਫੀ ਬੱਚੇ ਪਾਈ।
ਇਹਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਸੀਗੀ, ਦੋਨਾਂ ਦੀ ਆਪਸ 'ਚ ਤਕਰਾਰਬਾਜ਼ੀ ਤੋਂ ਹੋਣ ਤੋਂ ਬਾਅਦ ਹੱਥੋਂ ਪਾਈ ਹੋਈ ਸੀ ਉਹ, ਤੇ ਉਸ ਦੌਰਾਨ ਇਹ ਮੁੰਡੇ ਦੀ ਨੰਨੀ ਤੇ ਆਪਣੀ ਕਿਰਚ ਪਾਈ ਹੋਈ ਸੀਗੀ, ਲੱਤ 'ਚ ਲਾਈ ਹੋਈ ਸੀਗੀ ਤੇ ਉਹਨੇ ਇਹਨੇ ਵਾਰ ਕੀਤਾ ਸੀਗਾ ਉਹਤੇ।
ਕਿੰਨੇ ਜਣੇ ਸੀਗੇ ਜੀ ਉਹ?
ਇਹ ਲੜਕੇ ਜੀ ਦਾ 8-10 ਇਹ ਮੁੰਡੇ ਸੀਗੇ ਨੰਨੀ ਪਾਰਟੀ, ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ, ਉਹ ਤਿੰਨ ਜਣੇ ਸੀਗੇ।
ਕਿੰਨੀ ਕਿੰਨੀ ਉਮਰ ਹੈ ਜਿਹਦੀ ਇਹ
ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, 17.5 ਸਾਲ ਦੇ ਨੇ, ਕੁਛ 17 ਸਾਲ ਦੇ ਨੇ। ਤੇ ਜਿਹੜਾ ਮੇਨ ਮੁੰਡੇ ਨੇ ਜੀ ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ।
ਉਹਨਾਂ ਦਾ ਕਿੰਨਾ ਕੁ ਰੋਲ?
ਇੱਕ ਦੀ ਉਮਰ
ਇੱਕ ਮੁੰਡਾ ਪੰਜਵਾਂ ਜੀ ਕਾਕਾ ਰਾਮ, ਉਹਦੀ ਉਮਰ ਹੈਗੀ ਆ 30 ਸਾਲ ਦੀ।
ਉਹਨੂੰ ਪੇਸ਼ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਗੁਰਪ੍ਰੀਤ ਸੀ, ਗੁਰਪ੍ਰੀਤ ਦੇ ਨਾਲ ਆਏ ਸੀ ਮੁੰਡੇ, ਉਹਨਾਂ ਦਾ
ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਆਪਸ 'ਚ ਫਰੈਂਡ ਸੀਗੇ। ਉਹ ਉਹਨਾਂ ਦੀ family ਨੂੰ ਵੈਸੇ ਡਾਊਟ ਸੀਗਾ ਵੀ ਇਹ ਨਾਲ ਲਿਜਾ ਕੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ। ਉਹ ਦੋਨੇ ਆਪਸ 'ਚ ਦੋਸਤ ਸੀਗੇ, ਦੋ ਪ੍ਰੀਤ ਫੈਕਟਰੀ 'ਚ ਲੱਗੇ ਹੋਏ ਨੇ ਅਤੇ ਇੱਕ ਮੁੰਡਾ ਨਾਲ ਉੱਥੇ ਕੀ ਹੈ ਬੈਟਰੀ ਵਾਲਿਆਂ ਦੇ ਲੱਗਿਆ ਹੋਇਆ, ਸਕੂਟਰੀ ਵਾਲਿਆਂ ਦੇ। ਅਤੇ
ਜਿਹੜੀ ਦੋਨੇ ਧਿਰਾਂ ਲੜੀਆਂ, ਉਹਨਾਂ ਦਾ ਆਪਸ 'ਚ ਕੋਈ ਪਹਿਲਾਂ ਕੋਈ?
ਨਹੀਂ, ਪਹਿਲਾਂ ਇਹਨਾਂ ਦਾ ਕੋਈ ਨਹੀਂ ਹੈ, ਸਿਰਫ ਔਰ ਸਿਰਫ ਇੱਕ ਆਪਸ ਦੇ ਵਿੱਚ ਖਹਿਬਾਜ਼ੀ ਹੋਣ ਦਾ ਆਪਣਾ ਮੁੱਦਾ ਵੱਜਿਆ ਸੀ ਇਹਨਾਂ ਦਾ, ਜਦੋਂ ਲੈ ਰਹੀ ਸਿੱਖ ਵਗੈਰਾ, ਉਦੋਂ ਤਕਰਾਰਬਾਜ਼ੀ ਹੋਣ ਕਰਕੇ ਅਚਨਚੇਤ ਲੜਾਈ ਹੋਈ ਹੈ। ਕੋਈ ਪਹਿਲਾਂ ਦਾ ਕੋਈ ਇਹਨਾਂ ਦੀ ਆਪਸ 'ਚ ਕੋਈ ਜਾਣ ਪਛਾਣ ਨਹੀਂ ਸੀ।
ਨਹੀਂ ਸਰ,
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਹਮਲਾ ਜੀ ਕਿਰਚ ਸੀਗੀ ਇਹਦੇ ਕੋਲ, ਮੁੰਡੇ ਕੋਲ, ਇਹ ਕਿਰਚ ਮਾਰੀ ਸੀ ਗੁਰਪ੍ਰੀਤ ਦੇ।
ਕਿੱਥੇ ਲੱਗੀ ਸੀ?
ਉਹਦੀ ਇਹ ਬੱਖੀ 'ਚ ਲੱਗੀ ਸੀ ਬੈਕ ਸਾਈਡ ਤੇ।
ਤੇ ਇਹਨਾਂ ਨੂੰ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ ਹਾਂ, ਨੰਨੀ ਉਹਨਾਂ ਦੇ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦਰਜ।
ਤੇ ਹੁਣ ਫਰਦਰ ਕੀ ਕਰ ਰਹੇ ਨੇ?
ਇਹਨਾਂ ਦਾ ਜਿਹੜਾ ਤਾਂ ਮੁੰਡਾ ਕਾਕਾ ਰਾਮ ਸੀਗਾ ਜੀ, ਇਹਦਾ ਤਾਂ 2 ਦਿਨ ਦਾ police ਰਿਮਾਂਡ ਲਿੱਤਾ ਸੀ। ਜਿਹੜੇ ਦੂਜੇ ਨੇ ਮੁੰਡੇ ਉਹ ਜੁਵੈਨਾਈਲ ਨੇ, ਉਹ ਕੋਰਟ 'ਚ ਪੇਸ਼ ਕਰਨ ਗਏ ਹੋਏ ਸੀ ਤੇ ਉਹਨਾਂ ਦਾ ਅੱਗੇ ਫਰਦਰ ਉਹਨਾਂ ਦਾ ਰੀਹੈਬ ਹੁੰਦਾ ਉੱਥੇ ਛੱਡਿਆ ਜਾਊਗਾ।
ਇਸ ਤੇ ਕੋਈ ਧਾਰਾ?
ਇਹ 302 ਦੇ ਅੰਦਰ ਹੀ ਉਹਨਾਂ ਦੇ ਪਰਚਾ ਦਿੱਤਾ ਗਿਆ। ਨਹੀਂ, ਪਰਿਵਾਰ ਦਾ ਤਾਂ ਦੇਖੋ ਜੀ, ਬੱਚੇ ਅੱਜ ਕੱਲ੍ਹ ਤਾਂ ਜਿਹੜੇ ਸੋਸ਼ਲ ਮੀਡੀਆ 'ਤੇ ਸੌਂਗਸ ਵਗੈਰਾ ਆ ਰਹੇ ਨੇ, ਬੜੇ ਅਗਰੈਸਿਵ ਨੇਚਰ ਦੇ ਆ ਰਹੇ ਨੇ। ਅੱਜ ਕੱਲ੍ਹ ਡਾਈਟ ਵਗੈਰਾ ਵੀ ਇੱਦਾਂ ਦੀ ਹੋ ਗਈ, ਬੱਚੇ ਅਗਰੈਸਿਵ ਨੇਚਰ ਬਹੁਤ ਹੋ ਗਏ। ਅਤੇ ਪੇਰੈਂਟਸ ਨੂੰ ਤਾਂ ਮੇਰੀ ਇਹੀ ਇੱਕ ਹਦਾਇਤ ਆ ਵੀ ਇਹਨਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿੱਥੇ ਆਉਂਦੇ ਨੇ, ਕਿੱਥੇ ਜਾਂਦੇ ਨੇ। ਲੇਟ ਨਾਈਟ ਇਹਨਾਂ ਨੂੰ ਘਰੋਂ ਨਾ ਨਿਕਲਣ ਦਿੱਤਾ ਜਾਵੇ ਤਾਂ ਜੋ crime ਦੇ ਵਿੱਚ ਘੱਟ ਤੋਂ ਘੱਟ ਆਪਣਾ ਹੋ ਸਕੇ।
ਪੰਜਾਬ ਦੀ ਨੌਜਵਾਨ ਪੀੜ੍ਹੀ, ਜਿਨ੍ਹਾਂ ਦੀ 17-18 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੇ ਹੱਥਾਂ ਦੇ ਵਿੱਚ ਕਲਮ ਅਤੇ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਤਾਂ ਜੋ ਇਹ ਪੜ੍ਹ ਲਿਖ ਕੇ ਆਪਣਾ ਚੰਗਾ ਭਵਿੱਖ ਬਣਾ ਸਕਣ, ਪਰ ਇਹਨਾਂ ਨਾਬਾਲਿਗ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਨੇ। ਮਾਮਲਾ ਨਾਭਾ ਦੇ ਰਹਿਣ ਵਾਲੇ 28 ਸਾਲ ਦੇ ਗੁਰਪ੍ਰੀਤ ਸਿੰਘ ਨਾਮ ਦੇ ਨੌਜਵਾਨ ਦੇ ਕਤਲ ਦਾ ਹੈ। ਬੀਤੀ ਲੋਹੜੀ ਵਾਲੀ ਰਾਤ ਨੂੰ ਪੰਜ ਨੌਜਵਾਨਾਂ ਨੇ ਗੁਰਪ੍ਰੀਤ ਸਿੰਘ, ਜਿਸ ਦੀ ਉਮਰ 28 ਸਾਲ ਸੀ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਨੌਜਵਾਨ ਦੇ ਉੱਤੇ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮਾਰ ਮੁਕਾਇਆ ਸੀ। ਤਾਂ ਦੱਸਿਆ ਜਾ ਰਿਹਾ ਸੀ ਕਿ ਗੁਰਪ੍ਰੀਤ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਨਾਭਾ police ਨੇ ਹੁਣ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚੋਂ ਚਾਰ ਨੌਜਵਾਨ ਨਾਬਾਲਿਗ ਨੇ, ਜਿਨ੍ਹਾਂ ਦੀ ਉਮਰ ਮਹਿਜ 17 ਸਾਲ ਦੇ ਕਰੀਬ ਹੈ ਤੇ ਇੱਕ ਨੌਜਵਾਨ ਬਾਲਗ ਹੈ ਜਿਸ ਦੀ ਉਮਰ 30 ਸਾਲ ਹੈ। ਇਹਨਾਂ ਨੌਜਵਾਨਾਂ ਤੋਂ ਕਤਲ ਸਮੇਂ ਵਰਤੇ ਗਏ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
ਲੋਹੜੀ ਵਾਲੇ ਦਿਨ ਰਾਤ 11:30 ਕੁ ਵਜੇ ਦੀ ਟਾਈਮ ਸੀਗਾ ਅਤੇ ਉਦੋਂ ਬੌੜਾਂ ਗੇਟ ਢਾਬਾ ਇੱਕ, ਉੱਥੇ ਇਹ ਮੁੰਡੇ ਸਿਪ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਮੁੰਡਾ ਵਗੈਰਾ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਅਤੇ ਲੜਾਈ ਦੇ ਦੌਰਾਨ ਜਿਹੜਾ ਮੁੰਡਾ ਨੰਨੀ ਨੰਨੀ ਕਰਕੇ ਸੌਰਵ ਮੁੰਡਾ, ਅਤੇ ਉਹਨੇ ਇਹ ਗੁਰਪ੍ਰੀਤ ਆ ਮੁੰਡਾ ਅਤੇ ਉਹਦੇ ਕਿਰਚ ਮਾਰੀ ਸੀਗੀ ਅਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ death ਹੋ ਗਈ ਸੀ।
ਤੇ ਮਾਮਲਾ ਕਿੰਨਾ ਕੁ ਵਧੀਆ ਜਿਹੜੇ ਹੈਗੇ ਉੱਥੇ ਕਾਫੀ ਉੱਥੇ ਪਾਈ।
ਇਹਨਾਂ ਦੀ ਆਪਸ ਦੇ ਵਿੱਚ ਹੱਥੋਂ ਪਾਈ ਹੋਈ ਸੀਗੀ, ਦੋਨਾਂ ਦੀ ਆਪਸ 'ਚ ਤਕਰਾਰਬਾਜ਼ੀ ਤੋਂ ਹੋਣ ਤੋਂ ਬਾਅਦ ਹੱਥੋਂ ਪਾਈ ਹੋਈ ਸੀ ਉਹ, ਅਤੇ ਉਸ ਦੌਰਾਨ ਇਹ ਮੁੰਡੇ ਦੀ ਨੰਨੀ ਤੇ ਆਪਣੀ ਕਿਰਚ ਪਾਈ ਹੋਈ ਸੀਗੀ, ਲੱਤ 'ਚ ਲਾਈ ਹੋਈ ਸੀਗੀ ਅਤੇ ਉਹਨੇ ਇਹਨੇ ਵਾਰ ਕੀਤਾ ਸੀਗਾ ਉਹਤੇ।
ਕਿੰਨੇ ਜਣੇ ਸੀਗੇ ਟੋਟਲ?
ਇਹ ਲੜਕੇ ਜੀ 8-10 ਇਹ ਮੁੰਡੇ ਸੀਗੇ ਨੰਨੀ ਪਾਰਟੀ, ਤੇ ਜਿਹੜਾ ਦੋ ਸੀਗੇ ਮੁੰਡੇ ਦੂਜੇ ਗੁਰਪ੍ਰੀਤ ਸਿੰਘ, ਉਹ ਤਿੰਨ ਜਣੇ ਸੀਗੇ।
ਕਿੰਨੀ ਕਿੰਨੀ ਉਮਰ ਹੈ ਜਿਹਦੀ
ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, 17.5 ਸਾਲ ਦੇ ਨੇ, ਕੁਛ 17 ਸਾਲ ਦੇ ਨੇ। ਤੇ ਜਿਹੜਾ ਮੇਨ ਮੁੰਡੇ ਨੇ ਜੀ ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ।
ਉਹਨਾਂ ਦਾ ਕਿੰਨਾ ਕੁ ਰੋਲ?
ਇੱਕ ਦੀ ਉਮਰ?
ਇੱਕ ਮੁੰਡਾ ਪੰਜਵਾਂ ਜੀ ਕਾਕਾ ਰਾਮ, ਉਹਦੀ ਉਮਰ ਹੈਗੀ ਆ 30 ਸਾਲ ਦੀ।
ਉਹਨੂੰ ਪੇਸ਼ ਕੀਤਾ ਗਿਆ?
ਹਾਂਜੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਗੁਰਪ੍ਰੀਤ ਸੀ, ਗੁਰਪ੍ਰੀਤ ਦੇ ਨਾਲ ਆਏ ਸੀ ਮੁੰਡੇ, ਉਹਨਾਂ ਦਾ ਕਿੰਨਾ?
ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਜੀ, ਉਹ ਆਪਸ 'ਚ ਫਰੈਂਡ ਸੀਗੇ। ਉਹ ਉਹਨਾਂ ਦੀ family ਨੂੰ ਵੈਸੇ ਡਾਊਟ ਸੀਗਾ ਵੀ ਇਹ ਨਾਲ ਲਿਜਾ ਕੇ ਵੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ। ਉਹ ਦੋਨੇ ਆਪਸ 'ਚ ਦੋਸਤ ਸੀਗੇ, ਦੋ ਪ੍ਰੀਤ।